ਕੁੰਭ ਦੇ ਮੇਲੇ ਦੇ ਵਿੱਚ ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦਾ ਪ੍ਰਕਾਸ਼ ਹੈ। ਹਾਂਜੀ ਦੋਸਤੋ, ਜਿੱਥੇ ਇਸ ਕੁੰਭ ਦੇ ਮੇਲੇ ਦੇ ਵਿੱਚ ਹੋਰ ਸੰਪਰਦਾਇ ਦੇ ਸੰਤ ਮਹਾਤਮਾ ਪਹੁੰਚੇ ਹੋਏ ਨੇ, ਉੱਥੇ ਹੀ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ ਪਵਿੱਤਰ ਸਰੂਪ ਪ੍ਰਕਾਸ਼ ਕੀਤੇ ਗਏ ਨੇ। ਦੋਸਤੋ, ਤੁਸੀਂ ਦੇਖ ਸਕਦੇ ਹੋ ਕਿ ਅੱਗੇ ਡਮਰੂ ਦਵਾਰ ਹੈ। ਡਮਰੂ ਦਵਾਰ ਦੇ ਨਾਲ ਹੀ ਨਿਰਮਲ ਅਖਾੜਾ, ਜਿਹੜਾ ਸ਼੍ਰੀ ਪੰਚਾਇਤੀ ਅਖਾੜਾ ਨਿਰਮਲ, ਉਹ ਲਗਾਇਆ ਗਿਆ ਹੈ ਤੇ ਨਿਸ਼ਾਨ ਸਾਹਿਬ ਝੂਲ ਰਹੇ ਨੇ। ਤੇ ਆਓ ਅੰਦਰ ਵੀ ਤੁਹਾਨੂੰ ਦਰਸ਼ਨ ਕਰਾਉਂਦੇ ਆ ਪੂਰੇ ਅਖਾੜੇ ਦੇ ਘੁੰਮ ਫਿਰ ਕੇ, ਤੇ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਦੇ ਜਾਓ। ਬਾਹਰ ਸਿਕਿਉਰਿਟੀ ਲੱਗੀ ਗਈ ਹੈ, ਬਿਨਾਂ ਪਾਸ ਤੋਂ ਤੁਸੀਂ ਅੰਦਰ ਨਹੀਂ ਜਾ ਸਕਦੇ। ਤੇ ਕਈ ਅਖਾੜੇ ਇੱਥੇ ਇਸ ਤਰ੍ਹਾਂ ਨੇ ਕਿ ਤੁਸੀਂ ਅੰਦਰ ਬਿਨਾਂ ਇਜਾਜ਼ਤ ਤੋਂ, ਬਿਨਾਂ ਪਾਸ ਤੋਂ ਜਾ ਸਕਦੇ ਹੋ, ਪਰ ਕੁਝ ਅਖਾੜੇ ਇੱਥੇ ਐਸੇ ਨੇ ਕਿ ਤੁਸੀਂ ਅੰਦਰ ਐਂਟਰੀ ਨਹੀਂ ਲੈ ਸਕਦੇ। ਜਾਂ ਤਾਂ ਤੁਹਾਡੀ ਅੰਦਰ ਕਿਸੇ ਨਾਲ ਜਾਣ ਪਹਿਚਾਣ ਹੋਣੀ ਜ਼ਰੂਰੀ ਹੈ, ਜਾਂ ਫਿਰ ਤੁਸੀਂ ਰਿਕੁਐਸਟ ਕਰ ਸਕਦੇ ਹੋ ਕਿ ਸਿਰਫ ਅਸੀਂ ਦਰਸ਼ਨ ਕਰਨੇ ਨੇ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਦੇ, ਤੇ ਤੁਹਾਨੂੰ ਦਰਸ਼ਨ ਕਰਨ ਦਿੱਤੇ ਜਾਣਗੇ। ਤੇ ਬਹੁਤ ਹੀ ਜ਼ਿਆਦਾ ਸਿਕਿਉਰਿਟੀ ਹੈ ਜਿਹੜੀ ਇੱਥੇ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਨੂੰ ਜਿਹੜੀ ਦਿੱਤੀ ਹੋਈ ਹੈ। ਤੁਸੀਂ ਦੇਖ ਸਕਦੇ ਹੋ ਇੱਥੇ ਨਿਸ਼ਾਨ ਝੂਲ ਰਹੇ ਨੇ ਕੁੰਭ ਦੀ ਧਰਤੀ ਦੇ ਉੱਤੇ, ਪ੍ਰਯਾਗਰਾਜ ਦੀ ਧਰਤੀ ਦੇ ਉੱਤੇ ਸ੍ਰੀ ਗੁਰੂ ਗ੍ਰੰਥ ਸਾਹਿਬ ਦੇ ਮਹਾਰਾਜ ਦੇ ਜਿਹੜੇ ਪਵਿੱਤਰ ਸਰੂਪ, ਉਹਨਾਂ ਦਾ ਜਿਹੜਾ ਇੱਥੇ ਪ੍ਰਕਾਸ਼ ਕੀਤਾ ਗਿਆ। ਤੁਸੀਂ ਦੇਖ ਸਕਦੇ ਹੋ ਇੱਥੇ ਬਾਹਰ ਪਾਣੀ ਹੱਥ ਧੋ ਕੇ, ਪੈਰ ਧੋ ਕੇ ਅਸੀਂ ਅੰਦਰ ਦਰਸ਼ਨਾਂ ਲਈ ਜਾ ਸਕਦੇ ਹਾਂ। ਤੇ ਇਹ ਸੀਗਾ ਪੰਡਾਲ ਹੈ ਪੂਰਾ, ਬਹੁਤ ਸਾਫ਼ ਸੁਥਰਾ, ਬਹੁਤ ਜ਼ਿਆਦਾ ਵਧੀਆ ਮਾਹੌਲ ਦੇ ਵਿੱਚ ਜਿਹੜਾ ਪਵਿੱਤਰ ਪ੍ਰਕਾਸ਼ ਹੈ ਜਿਹੜਾ ਮਹਾਰਾਜ ਦੇ ਦਰਸ਼ਨ ਕਰਨ ਨੂੰ ਮਿਲਣਗੇ ਤੁਹਾਨੂੰ। ਬਹੁਤ ਹੀ ਜ਼ਿਆਦਾ ਸੋਹਣਾ ਜਿਹੜਾ ਦਰਬਾਰ ਸਜਾਇਆ ਗਿਆ ਹੈ, ਬਹੁਤ ਵਧੀਆ। ਤੁਸੀਂ ਦੇਖ ਸਕਦੇ ਹੋ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੇ ਜਿਹੜੇ ਪ੍ਰਕਾਸ਼ ਹੋਏ ਹੋਏ ਨੇ, ਤੇ ਪਾਠੀ ਸਾਹਿਬਾਨ ਜਿਹੜੇ ਜੋ ਬਾਣੀ ਪੜ੍ਹਦੇ ਹੋਏ ਨਜ਼ਰ ਆਉਣਗੇ ਤੁਹਾਨੂੰ। ਤੇ ਇਹ ਹਰ ਟਾਈਮ ਜਦੋਂ ਵੀ ਤੁਸੀਂ ਮਰਜ਼ੀ ਦਰਸ਼ਨ ਕਰ ਸਕਦੇ ਹੋ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੇ। ਇੱਥੇ ਜੋ ਇਹ ਅਖਾੜਾ ਹੈ ਸਾਡਾ, ਇਹ ਸਿਰਫ ਤਿੰਨ ਤਰੀਕ ਤੱਕ ਜਿਹੜਾ ਰਹੇਗਾ, ਉਸ ਤੋਂ ਬਾਅਦ ਵਾਪਸੀ ਹੈ, ਰਵਾਨਾ ਵਾਪਸੀਆਂ ਜਿਹੜੀਆਂ ਵਾਪਸੀ ਰਵਾਨਾ ਹੋਣਗੇ। ਇਹ ਨੇ ਜੀ ਅਗਲੇ ਦਿਨ ਦੀ ਜਿਹੜੀ ਮੈਂ ਤੁਹਾਨੂੰ ਤਸਵੀਰ ਦਿਖਾ ਰਿਹਾ, ਜਿਸ ਦਿਨ ਪੱਚੀ ਤਰੀਕ ਨੂੰ ਇੱਥੇ ਜੋ ਸਮਾਗਮ ਸੀ, ਇਹ ਉਸ ਦੀਆਂ ਤਸਵੀਰਾਂ ਨੇ। ਦੂਰੋਂ ਦੂਰੋਂ ਸਾਧੂ ਮਹੰਤ ਜਿਹੜੇ ਮਹਾਤਮਾ ਆਏ ਸੀਗੇ, ਤੁਸੀਂ ਦੇਖ ਸਕਦੇ ਹੋ, ਦਰਸ਼ਨ ਕਰ ਸਕਦੇ ਹੋ ਪਵਿੱਤਰ ਰੂਹਾਂ ਦੇ। ਬਹੁਤ ਸਾਰੇ ਸਾਧੂ ਸੰਤ ਐਸੇ ਸੀ ਜਿਹੜੇ ਪੱਚੀ ਪੱਚੀ ਸਾਲਾਂ, ਸੌਰੀ ਬਾਰਾਂ ਬਾਰਾਂ ਸਾਲਾਂ ਤੋਂ ਸਿਰਫ ਤਪੱਸਿਆ ਦੇ ਵਿੱਚ ਲੀਨ ਸੀ ਅਤੇ ਕੁੰਭ ਤੇ ਹੀ ਜੋ ਬਾਹਰ ਨਿਕਲਦੇ ਨੇ, ਕੁੰਭ ਤੇ ਹੀ ਦਰਸ਼ਨ ਕਰਨ ਮੇਲੇ ਹੋਣ ਨੂੰ ਮਿਲਦੇ ਨੇ ਉਹਨਾਂ ਦੇ। ਕੁੰਭ ਦੇ ਵਿੱਚ ਆਉਣ ਤੇ ਤੁਸੀਂ ਜਿਹੜੇ ਦਰਸ਼ਨ ਕਰਦੇ ਹੋ ਸਾਧੂ ਮਹਾਤਮਾ ਦੇ, ਬਹੁਤ ਸਾਰੇ ਸਾਧੂ ਮਹਾਤਮਾ ਐਸੇ ਹੁੰਦੇ ਨੇ ਜਿਹੜੇ ਬਾਰਾਂ ਬਾਰਾਂ ਸਾਲ ਤੋਂ ਕਿਸੇ ਦੇ ਸਾਹਮਣੇ ਹੀ ਨਹੀਂ ਆਏ ਹੁੰਦੇ ਅਤੇ ਬਾਰਾਂ ਸਾਲ ਬਾਅਦ ਸਿਰਫ ਕੁੰਭ ਤੇ ਹੀ ਉਹਨਾਂ ਦੇ ਦਰਸ਼ਨ ਮੇਲੇ ਹੁੰਦੇ ਨੇ। ਬਹੁਤ ਜ਼ਿਆਦਾ ਤਪਸਵੀ। ਉਹ ਗੱਲ ਸੱਚੀ ਹੈ ਕਿ ਪਤਾ ਨਹੀਂ ਕਿਸ ਰੂਪ ਦੇ ਵਿੱਚ ਨਾਰਾਇਣ ਮਿਲ ਜਾਏਂਗੇ। ਇੱਥੇ ਕੋਈ ਪਤਾ ਨਹੀਂ ਕਿਹੜਾ ਸਾਧੂ ਸੰਤ, ਕਿਹੜੇ ਸਾਧੂ ਮਹਾਤਮਾ ਦੀ ਕਿੰਨੀ ਕੁ ਤਪੱਸਿਆ ਹੋਵੇ। ਸੋ ਐਸੀਆਂ ਪਵਿੱਤਰ ਰੂਹਾਂ ਦੇ ਦਰਸ਼ਨ ਕਰਨ ਨੂੰ ਮਿਲਦੇ ਨੇ। ਸੋ ਅਗਰ ਵੀਡੀਓ ਵਧੀਆ ਲੱਗੀ ਤਾਂ ਤੁਸੀਂ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤਾਂ ਕਿ ਹੋਰ ਲੋਕਾਂ ਵੀ ਦਰਸ਼ਨ ਕਰ।